ਇਹ ਮੇਰੇ ਤਾਂ।
ਇੱਕ ਗੱਲ ਤੇਰੀ ਇਹ ਵੀ ਮੈਨੂੰ ਚੰਗੀ ਲੱਗੀ ਆ ਵੀਰੇ, ਵੀ ਤੂੰ ਜਿਹੜੀ ਚੀਜ਼ ਆ ਉਹ ਸੱਚ ਦੱਸਦਾ।
ਹਾਂਜੀ,
ਝੂਠ ਬੋਲ ਕੇ ਤਾਂ ਜੋ ਚੀਜ਼ ਮਰਜ਼ੀ ਵੇਚ ਦੋ, ਕਹਿ ਦੋ ਵੀ 2 ਦਿਨ ਚੱਲੂ, 3 ਦਿਨ ਰਹੂਗੀ, ਪਰ ਉਹਦਾ ਫਾਇਦਾ ਕੋਈ ਵੀ ਇੱਕ ਵਾਰ ਚੀਜ਼ ਲਊਗਾ, ਤੁਹਾਡੇ ਕੋਲ ਦੁਬਾਰਾ ਨਹੀਂ ਆਉਣਾ ਕਿਸੇ ਨੇ।
ਬਿਲਕੁਲ ਵੇਚ ਲਓ ਜੀ। ਹਾਂਜੀ, ਨਹੀਂ ਵੀਰ ਜੀ, ਇਹਦੇ ਵਿੱਚ ਕੋਈ ਫਾਇਦਾ, ਹਾਂਜੀ, ਇਹਦੇ ਵਿੱਚ ਕੋਈ ਉਹ ਵੀ ਹੁੰਦਾ ਕਿ ਹਾਂ ਇਹ ਫਰੈਗਨੈਂਸ 8 ਨਹੀਂ 12 ਘੰਟੇ, 15 ਘੰਟੇ, 20 ਘੰਟੇ, 24 ਘੰਟੇ ਵੀ ਕੱਟ ਜਾਂਦੀ ਹੈ।
ਜਿਹੜੀ ਆਪਣੇ ਵੱਲੋਂ ਤੁਸੀਂ ਜੋ ਚੀਜ਼ ਦੇਣੀ ਆ ਕਸਟਮਰ ਨੂੰ, ਇਮਾਨਦਾਰੀ ਨਾਲ ਸੱਚ ਬੋਲ ਕੇ ਦੇਣੀ ਆ, ਤੇ ਅਗਲੇ ਨੂੰ ਪਸੰਦ ਆਊ ਤਾਂ ਆਪੇ ਹੀ ਅਗਲੀ ਵਾਰ ਆਪਣੇ ਕੋਲ ਆਊਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ ਤੇ ਇੱਥੇ ਬਾਈ ਕੋਲ ਆਏ ਸੀਗੇ ਆਪਾਂ attar al arab ਵਾਲਿਆਂ ਕੋਲ। ਬਾਈ ਮੇਰਾ ਦੋਸਤ ਆ, ਇਹਨਾਂ ਨੇ ਇੱਥੇ ਆਪਣੀ ਮਿਹਨਤ ਦੇ ਨਾਲ ਆਪਣੀ ਸ਼ੌਪ ਨੂੰ ਵਧੀਆ ਤਰੀਕੇ ਦੇ ਨਾਲ ਖੜ੍ਹਾ ਕੀਤਾ ਤੇ ਇਹਨਾਂ ਕੋਲੇ ਅਤਰ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਵਰਾਇਟੀਆਂ ਰੱਖੀਆਂ ਨੇ, ਰੇਟ ਵੀ ਬਹੁਤ ਜਾਇਜ਼ ਨੇ ਤੇ ਤੁਹਾਨੂੰ ਕੁਆਲਿਟੀ ਵੀ ਇੱਕ ਨੰਬਰ ਮਿਲੂਗੀ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ, ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਵੀਰੇ ਕੀ ਹਾਲ ਆ ਤੁਹਾਡਾ?
ਜੀ, ਵਧੀਆ ਜੀ।
ਇੱਕ ਮੈਨੂੰ ਪਹਿਲਾਂ ਐਂ ਦੱਸੋ ਸਾਰਿਆਂ ਨਾਲੋਂ ਪਹਿਲਾਂ ਵੀ ਤੁਹਾਡਾ ਨਹੀਂ ਜੀਅ ਕੀਤਾ ਵੀ ਪੜ੍ਹ ਕੇ ਮੈਂ ਵੀ ਬਾਹਰ ਜਾਵਾਂ, ਜਿਵੇਂ ਅੱਜ ਦੀ ਹੁਣ ਜਨਰੇਸ਼ਨ ਬਾਹਰ ਜਾ ਰਹੀ ਆ, ਤੁਸੀਂ ਆਪਣਾ ਇੱਥੇ ਕੰਮ ਸਟਾਰਟ ਕੀਤਾ, ਤੁਹਾਡਾ ਵੀ ਜੀਅ ਕਰਿਆ ਵੀ ਇੱਕ ਵਾਰ ਤਾਂ ਮੈਂ ਭੱਜਾਂ ਬਾਹਰ ਨੂੰ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇੱਕ ਵਾਰ ਤਾਂ ਇਸ ਤਰ੍ਹਾਂ ਹੁੰਦਾ ਹੈ ਜੀ ਵੀ ਆਪਾਂ ਵੀ ਬਾਹਰਲਾ ਦੇਖੀਏ ਤੇ ਫਿਰ ਕਿਤੇ ਜਾ ਕੇ ਲੱਗਦਾ ਵੀ ਨਹੀਂ ਯਾਰ ਬਾਹਰ ਵੀ ਇੰਨਾ ਕੁਝ ਹੈ ਨਹੀਂ, ਵੀ ਉਰੇ ਕਿਉਂ ਨਾ ਕੋਈ ਕੰਮ ਇਸ ਤਰ੍ਹਾਂ ਦਾ ਸਟਾਰਟ ਕੀਤਾ ਜਾਵੇ, ਵੀ ਇੱਥੇ ਵੀ ਸਾਰਾ ਜੀ ਜੀ ਇੱਥੇ ਵੀ ਮਿਹਨਤ ਕਰਦੇ ਹਾਂ, ਜੇ ਮਿਹਨਤ ਕਰਾਂਗੇ ਤਾਂ ਇੱਥੇ ਵੀ ਸਾਰਾ ਕੁਝ ਆਪਾਂ ਨੂੰ ਮਿਲ ਜਾਂਦਾ ਹੈ।
ਹਾਂਜੀ, ਹਾਂ, ਵੀ ਇੱਥੇ ਵੀ ਸਾਰਾ ਕੁਛ ਜੇ ਆਪਾਂ ਇੱਥੇ ਆਪਣੀ ਮਿਹਨਤ ਕਰਦੇ ਹਾਂ। ਹਾਂ, ਠੀਕ ਆ ਵੀਰੇ।
ਹਾਂਜੀ
ਤੇ ਮੈਨੂੰ ਇਹਦੇ ਵਿੱਚ ਆਪਣੇ ਅਤਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇੱਕ ਅਤਰ ਤੇ ਇੱਕ ਪਰਫਿਊਮ, ਇਹਨਾਂ ਦੇ ਵਿੱਚ ਫਰਕ ਕੀ ਆ?
ਹਾਂਜੀ। ਅਤਰ ਜਿਹੜਾ ਹੁੰਦਾ ਆਇਲ ਬੇਸ ਹੁੰਦਾ, ਜਿਹੜਾ ਪਰਫਿਊਮ ਹੁੰਦਾ ਵਿਦ ਅਲਕੋਹਲ ਹੁੰਦਾ। ਜਿਵੇਂ ਕਹਿ ਲਓ ਕਿ 10% ਮਾਤਰਾ ਜਿਹੜੀ ਉਹਦੇ ਵਿੱਚ ਅਤਰ ਦੀ ਪਾਈ ਜਾਂਦੀ ਹੈ ਔਰ 90% ਜਿਹੜੀ ਮਾਤਰਾ ਉਹਦੇ ਵਿੱਚ ਅਲਕੋਹਲ ਦੀ ਪਾਈ ਜਾਂਦੀ ਹੈ।
ਅੱਛਾ ਜੀ, ਜਿਹੜਾ ਪਰਫਿਊਮ ਆ।
ਜਿਹੜਾ ਪਰਫਿਊਮ ਹੈ। ਜਿਹੜਾ ਅਤਰ ਹੁੰਦਾ ਇਹ ਪੂਰਾ ਪਿਓਰ ਹੁੰਦਾ, ਇਹਦੇ ਵਿੱਚ ਕੈਮੀਕਲ ਹੁੰਦੇ ਨੇ, ਸਿੰਥੈਟਿਕ ਹੁੰਦਾ ਥੋੜਾ ਬਹੁਤ, ਲੇਕਿਨ ਇਹਦੇ ਵਿੱਚ ਅਲਕੋਹਲ ਨਹੀਂ ਹੁੰਦਾ।
ਠੀਕ ਆ ਵੀਰੇ, ਠੀਕ ਹੈ ਜੀ,
ਇਹ ਅਤਰ ਦੇ ਔਰ ਪਰਫਿਊਮ ਦੇ ਵਿੱਚ ਇਹੀ ਫਰਕ ਹੁੰਦਾ। ਹਾਂਜੀ।
ਠੀਕ ਆ ਵੀਰੇ,
ਔਰ ਅਤਰ ਜਿਹੜਾ ਹੁੰਦਾ ਇਹ long lasting ਜ਼ਿਆਦਾ ਹੁੰਦਾ ਕਿਉਂਕਿ ਪਿਓਰ ਫਾਰਮ ਦੇ ਵਿੱਚ ਹੁੰਦਾ, ਆਇਲ ਫਾਰਮ ਦੇ ਵਿੱਚ ਹੁੰਦਾ।
ਠੀਕ ਹੈ ਜੀ।
ਇਹਦੀ long lasting ਜ਼ਿਆਦਾ ਹੁੰਦੀ ਹੈ, ਇਹਦੀ ਪਿਓਰਟੀ ਜ਼ਿਆਦਾ ਹੁੰਦੀ ਹੈ, ਇਹਦੀ ਲਜ਼ਤ ਮਜ਼ੇਦਾਰੀ ਜ਼ਿਆਦਾ ਹੁੰਦੀ ਹੈ।
ਜਿਹੜੀ ਇਹਦੀ ਫਰੈਗਨੈਂਸ ਆ ਉਹ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਸੋਹਣੀ ਹੋਊਗੀ।
ਜਿਹੜੀ ਇਹਦੀ ਫਰੈਗਰੈਂਸ ਹੈ ਉਹ ਨੈਚੁਰਲੀ ਤਰੀਕੇ ਨਾਲ ਉੱਠ ਕੇ ਬਾਹਰ ਆਉਂਦੀ ਆ।
ਹਾਂ,
ਹਾਂਜੀ, ਜਿਹੜੀ ਕਿ ਪਰਫਿਊਮ ਦੇ ਵਿੱਚ ਨਹੀਂ ਹੁੰਦੀ। ਔਰ ਇਹਦੀ ਲਾਸਟਿੰਗ ਵੀ ਬਹੁਤ ਜ਼ਿਆਦਾ ਹੁੰਦੀ ਹੈ ਕਿਉਂਕਿ ਨੈਚੁਰਲ ਹੈ, ਪਿਓਰ ਹੈ।
ਤੇ ਇੱਕ ਇਹਨੂੰ ਜਿਹੜਾ ਅਪਲਾਈ ਕਰਨ ਦਾ ਤਰੀਕਾ ਅਤਰ ਨੂੰ ਜਾਂ ਪਰਫਿਊਮ ਨੂੰ, ਉਹ ਸਹੀ ਤਰੀਕਾ ਕੀ ਆ?
ਹਾਂਜੀ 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 ਹਾਂਜੀ
ਜ਼ਿਆਦਾਤਰ ਆਪਣੇ 90% ਹੀ ਲੋਕ ਇਹ ਆ ਵੀ ਉਹ ਆਪਣੇ ਕੱਪੜਿਆਂ ਦੇ ਉੱਪਰ ਅਪਲਾਈ ਕਰਦੇ ਆ, ਚਾਹੇ ਉਹ ਪਰਫਿਊਮ ਆ ਚਾਹੇ ਅਤਰ ਆ।
ਹਾਂਜੀ ਹਾਂਜੀ ਹਾਂਜੀ।
ਵੀ ਇਹਦਾ ਸਹੀ ਤਰੀਕਾ ਕੀ ਆ ਅਪਲਾਈ ਦਾ?
ਇਹਦਾ ਸਹੀ ਤਰੀਕਾ ਵੀਰ ਜੀ, ਚਾਹੇ ਤੁਸੀਂ ਪਲਸ ਪੁਆਇੰਟ ਤੇ ਲਗਾ ਕੇ ਇਹਨੂੰ ਆਪਣੇ ਕੱਪੜਿਆਂ ਨੂੰ ਲਗਾ ਲਓ, ਚਾਹੇ ਤੁਸੀਂ ਹੈਂਡ ਹਥੇਲੀ ਤੇ ਲਗਾ ਕੇ, ਹਥੇਲੀ ਤੇ ਜਿੱਦਾਂ ਆਪਣਾ ਕਹਿ ਲਓ ਕਿ ਆਹ ਬੋਟਲ ਹੈ, ਅਤਰ ਦੀ ਬੋਟਲ ਹੈ, ਇਹਦੇ ਉੱਪਰ ਰੋਲ ਔਨ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ,
ਰੋਲ ਔਨ ਨੂੰ ਤੁਸੀਂ ਇੱਥੇ ਰੋਲ ਕਰ ਲੈਣਾ, ਆਇਲ ਨੂੰ ਇੱਥੇ ਲੈ ਲੈਣਾ, ਜਿਹੜਾ ਅਤਰ ਹੈ ਇੱਥੇ ਲੈ ਕੇ ਹਲਕਾ ਰੱਬ ਕਰਕੇ ਉਹਨੂੰ ਆਹ ਚੀਜ਼ ਸ਼ੋਲਡਰ ਤੇ ਲਾਣਾ, ਆਹ ਸ਼ੋਲਡਰ ਤੇ ਲਾ ਕੇ ਆਹ ਕੱਪੜੇ ਤੇ ਲਾਣਾ।
ਠੀਕ, ਹਾਂਜੀ,
ਕੱਪੜੇ ਤੇ ਕੀ ਹੈ, ਫਰੈਗਰੈਂਸ ਜ਼ਿਆਦਾ ਫੈਲਦੀ ਹੈ। ਕਈ ਵੀਰ ਆਪਣੇ ਕੀ ਕਰਦੇ ਨੇ, ਇੱਥੇ ਅੰਦਰ ਲਾ ਲੈਂਦੇ ਨੇ, ਅੰਦਰ ਫਰੈਗਰੈਂਸ ਉਹ ਨਿਕਲ ਨਹੀਂ ਪਾਉਂਦੀ ਜਿਹੜੀ ਕਿ ਉਰੋਂ ਨਿਕਲਦੀ ਹੈ।
ਠੀਕ ਹੈ ਵੀਰੇ। ਅੰਡਰ ਆਰਮ ਤੇ ਲਾ ਲੈਂਦੇ ਨੇ, ਹਾਂ ਹਾਂ
ਜਦੋਂ ਆਪਾਂ ਸ਼ੋਲਡਰ ਹਿਲਾਉਣੇ ਆ, ਆਪਣੇ ਸ਼ੋਲਡਰ ਹਿਲਦੇ ਨੇ, ਤਾਂ ਉਹ ਫਰੈਗਰੈਂਸ ਉੱਠ ਕੇ ਆਪਾਂ ਨੂੰ ਵੀ ਆਉਂਦੀ ਹੈ, ਦੂਜੇ ਨੂੰ ਵੀ ਆਉਂਦੀ ਹੈ।
ਹਾਂ, ਆਲੇ ਦੁਆਲੇ ਦੇ ਵਿੱਚ ਵੀ।
ਇਹਦਾ ਜਿਹੜਾ ਬੈਸਟ ਤਰੀਕਾ ਹੈ, ਕੱਪੜੇ ਦੇ ਉੱਤੇ ਲਾਓ, ਫਰੈਗਰੈਂਸ ਜ਼ਿਆਦਾ ਨਿਕਲ ਕੇ ਆਉਂਦੀ ਹੈ।
ਹਾਂ,
ਕਈ ਵੀਰਾਂ ਦਾ ਇਹ ਸ਼ਿਕਾਇਤ ਹੁੰਦੀ ਹੈ ਕਿ ਯਾਰ ਇਤਰ ਹੈ, ਆਇਲ ਹੈ ਤੇ ਸਾਡੇ ਕੱਪੜੇ ਖਰਾਬ ਹੋ ਜਾਂਦੇ ਨੇ।
ਹੂੰ
ਇਹ ਵੀਰ ਜੀ, ਜੇ ਆਪਾਂ ਇਹਨੂੰ ਡਾਇਰੈਕਟ ਯੂਜ਼ ਕਰਾਂਗੇ, ਆਇਲ ਹੈ, ਓਬਵੀਅਸਲੀ ਕੱਪੜੇ ਖਰਾਬ ਕਰੂਗਾ ਹੀ, ਦਾਗ ਦਾਗ ਪਊਗਾ।
ਹੂੰ, ਉਹ ਥੋੜਾ ਦਾਗ ਪਊਗਾ, ਹਾਂ।
ਇਹਦਾ ਅਸਲ ਤਰੀਕਾ ਇਹੀ ਹੈ, ਇਹਨੂੰ ਹਥੇਲੀ ਤੇ ਲਾਓ ਜਾਂ ਇਹਨੂੰ ਪਲਸ ਪੁਆਇੰਟ ਤੇ ਲੈ ਲਓ, ਲੈ ਕੇ ਹਲਕਾ ਰਬ ਕਰੋ, ਬਹੁਤ ਜ਼ਿਆਦਾ ਰਗੜਨਾ ਨਹੀਂ ਹੈਗਾ।
ਉਸ ਤੋਂ ਬਾਅਦ ਇਹਨੂੰ ਕੱਪੜੇ ਦੇ ਉੱਪਰ ਲਾ ਲਓ। ਹਾਂ
ਜਦੋਂ ਆਪਾਂ ਬਹੁਤ ਜ਼ਿਆਦਾ ਰਗੜ ਦਿੰਦੇ ਆ ਨਾ, ਉਹ ਫਰੈਗਰੈਂਸ ਦੀ ਕਹਿ ਲਓ ਪੰਜਾਬੀ ਦੇ ਵਿੱਚ ਕਿ ਐਸੀ ਤੈਸੀ ਫਿਰ ਜਾਂਦੀ ਹੈ।
ਹਾਂ ਹਾਂ,
ਇਹਨੂੰ ਆਪਾਂ ਹਲਕਾ ਰਬ ਕਰਕੇ ਹਲਕਾ ਹਲਕਾ ਕੱਪੜਿਆਂ ਦੇ ਉੱਤੇ ਲਾਣਾ, ਜਿਹੜਾ ਕੱਪੜੇ ਹੱਥ ਨਾਲੋਂ ਲੈ ਕੇ ਆਪਣੇ ਕੱਪੜੇ ਨੂੰ ਲੱਗ ਜਾਵੇ ਔਰ ਉਹਦੀ ਜਿਹੜੀ ਅਸਲ।
ਕੱਪੜੇ ਦੇ ਉੱਪਰ ਲਗਾ ਜਿਹੜੀ ਫਰੈਗਨੈਂਸ ਆ ਉਹ ਆਪਣੀ ਹਵਾ ਦੇ ਵਿੱਚ ਚੱਲੇ।
ਹਾਂਜੀ ਹਾਂ, ਹਾਂਜੀ ਹਾਂਜੀ
ਠੀਕ ਆ ਵੀਰੇ। ਤੇ ਇੱਕ ਜਦੋਂ ਆਪਾਂ ਮਤਲਬ ਤੁਸੀਂ ਦੱਸਿਆ ਵੀ ਸਕਿਨ ਤੇ ਇੱਥੇ ਪਲਸ ਪੁਆਇੰਟ ਤੇ ਆਪਣੇ ਲਾ ਲਓ, ਇਹਦੇ ਨਾਲ ਕੋਈ ਇਫੈਕਟ ਹੋ ਸਕਦਾ ਸਕਿਨ ਨੂੰ
ਹਾਂਜੀ ਹਾਂਜੀ। ਨਹੀਂ ਵੀਰ ਜੀ, ਇਫੈਕਟ ਇਹਦਾ ਕੋਈ ਨਹੀਂ, ਇਹਦੇ ਵਿੱਚ ਅਲਰਜੀ ਦਾ ਇਫੈਕਟ ਦਾ ਕੋਈ ਨਹੀਂ ਹੁੰਦਾ।
ਜਾਂ ਕੋਈ ਐਲਰਜੀ ਵਗੈਰਾ?
ਕੋਈ ਇਹ ਹੁੰਦਾ ਕਿ ਉੱਪਰ ਵਾਲੇ ਦੀ ਤਰਫ ਤੋਂ ਹੀ ਕਿਸੇ ਦੀ ਸਕਿਨ ਇਦਾਂ ਦੀ ਹੁੰਦੀ ਹੈ, ਸੈਂਸਿਟਿਵ ਹੁੰਦੀ ਹੈ ਕਿ ਉਹ ਕੋਈ ਚੀਜ਼ ਨਹੀਂ ਝੱਲ ਪਾਉਂਦੀ। 100 ਦੇ ਵਿੱਚੋਂ ਇੱਕ ਦੋ ਨਾਲ ਇਹ ਚੀਜ਼ ਹੁੰਦੀ ਹੈ, ਹਰ ਇੱਕ ਦੇ ਨਾਲ ਇਹ ਚੀਜ਼ ਨਹੀਂ ਹੁੰਦੀ।
ਠੀਕ ਆ ਵੀਰੇ।
ਹਾਂਜੀ
ਤੇ ਇੱਕ ਜਿਵੇਂ ਮਤਲਬ ਮੈਂ ਕੋਈ ਪਹਿਲਾਂ ਪਰਫਿਊਮ ਯੂਜ਼ ਕਰ ਰਿਹਾ, ਮੇਰੇ ਕੋਲ ਉਹ ਖਤਮ ਹੋ ਗਿਆ, ਮੈਂ ਤੁਹਾਡੇ ਕੋਲ ਲੈ ਕੇ ਆਉਣਾ ਵੀ ਮੈਨੂੰ ਆਹ ਚੀਜ਼ ਚਾਹੀਦਾ, ਮੈਨੂੰ ਇਹ ਉਹ ਜਿਹੜੀ ਉਹਦੀ ਫਰੈਗਨੈਂਸ ਪਸੰਦ ਆ, ਵੀ ਮੈਨੂੰ ਤਾਂ ਇਹੀ ਚੀਜ਼ ਚਾਹੀਦੀ ਆ, ਮੈਂ ਕਿਤੋਂ ਵੀ ਖਰੀਦ ਲਿਆ ਉਹ, ਤੇ ਉਹ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ?
ਹਾਂਜੀ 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 ਹਾਂਜੀ। ਇਹਦੇ ਵਿੱਚ ਕੀ ਹੁੰਦਾ ਵੀਰ ਜੀ, ਤਿਆਰ ਕਰਨ ਦਾ ਜਿਹੜਾ ਮਸਲਾ ਹੈ, ਇਹ ਕੈਮੀਕਲਾਂ ਨਾਲ ਤਿਆਰ ਹੁੰਦੀਆਂ ਨੇ ਫਰੈਗਰੈਂਸ ਜਿਹੜੀਆਂ ਹੁੰਦੀਆਂ ਨੇ।
ਠੀਕ ਹੈ ਵੀਰੇ।
ਜਿਹੜੀ ਆਪਣੇ ਕੋਲੇ ਫਰੈਗਰੈਂਸ ਅਵੇਲੇਬਲ ਪਈਆਂ ਨੇ ਜਾਂ ਬੜੀਆਂ ਬੜੀਆਂ ਕੰਪਨੀਆਂ ਦੀਆਂ, ਬੜੀਆਂ ਬੜੇ ਬ੍ਰਾਂਡਾਂ ਦੀਆਂ ਐਟਮਾਂ ਪਈਆਂ ਨੇ, ਉਹਦੇ ਵਿੱਚ ਪਰਫਿਊਮ ਦੇ ਸਿਮਿਲਰ ਵੀ ਆਉਂਦੇ ਨੇ।
ਹਾਂਜੀ ਹਾਂਜੀ,
ਜਿਵੇਂ ਕੋਈ ਬੜੇ ਬੜੇ ਪਰਫਿਊਮ ਹੋ ਗਏ, ਡਿਓਰ ਸਵਾਚ ਹੋ ਗਿਆ, ਸ਼ਨੈਲ ਬਲੂ ਹੋ ਗਿਆ, ਗੁੱਚੀ ਦੇ ਹੋ ਗਏ, ਵਾਂਟਡ ਅਜ਼ਾਰੋ ਦੇ ਹੋ ਗਏ, ਕਰੀਡ ਦੇ ਹੋ ਗਏ, ਟੌਮ ਫੋਰਡ ਦੇ ਹੋ ਗਏ।
ਠੀਕ ਹੈ ਵੀਰੇ। ਹੂੰ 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 ਹੂੰ, ਹਾਂਜੀ ਹਾਂਜੀ ਹਾਂਜੀ,
ਇਹਨਾਂ ਦੇ ਵਿੱਚ ਮੇਰੇ ਕੋਲੇ ਜਿਹੜੇ ਅਤਰ ਅਵੇਲੇਬਲ ਪਏ ਨੇ, ਉਹ ਤੁਹਾਨੂੰ ਮੈਂ ਪਰਫਿਊਮ ਦੇ ਵਿੱਚ ਤਿਆਰ ਕਰਕੇ ਦੇ ਦੂੰਗਾ।
ਠੀਕ ਹੈ ਵੀਰੇ,
ਜਿਹੜਾ ਆਪਾਂ ਕਹੀਏ ਕਿ ਇਹ ਨੈਚੁਰਲੀ ਤਰੀਕੇ ਨਾਲ, ਨੈਚੁਰਲੀ ਜਿਹੜੇ ਅਤਰ ਨੇ।
ਠੀਕ ਹੈ। ਹਾਂਜੀ,
ਬਾਕੀ ਜੇ ਆਪਾਂ ਕਹੀਏ ਵੀ ਪਰਫਿਊਮ ਨੂੰ ਤਿਆਰ ਕਰ ਦਈਏ ਕਿਸੇ ਕੈਮੀਕਲ ਦੇ ਨਾਲ, ਉਹ ਤਰੀਕਾ ਆਪਣੇ ਕੋਲੇ ਨਹੀਂ ਆਪਾਂ ਇਸਤੇਮਾਲ ਕੀਤਾ ਹੈਗਾ, ਕਿਉਂਕਿ ਆਪਾਂ ਜਿਹੜਾ ਹੈਗਾ ਪਿਓਰਟੀ ਦੇ ਵਿੱਚ ਹੀ ਜ਼ਿਆਦਾ ਹੱਥ ਰੱਖਿਆ ਹੈਗਾ ਕਿ ਪਿਓਰ ਚੀਜ਼ ਦਈਏ, ਹਾਂ, ਜੇ ਕੁਆਲਿਟੀ ਦੇਣੀ ਆ।
ਮਤਲਬ ਤੁਸੀਂ, ਹਾਂ, ਵੀ ਤੁਸੀਂ ਕਹਿੰਦੇ ਹੋ ਵੀ ਅਸੀਂ ਕੈਮੀਕਲ ਚੀਜ਼ ਨਹੀਂ ਕਿਸੇ ਨੂੰ ਦੇਣੀ, ਜੇ ਦੇਣੀ ਤਾਂ ਆਪਣੀ ਕੁਆਲਿਟੀ ਦੇਣੀ ਆ ਬਸ।
ਹਾਂਜੀ, ਇਹ ਹੈ।
ਠੀਕ ਆ ਜੀ। ਤੇ ਇੱਕ ਨਾ ਜਿਵੇਂ ਮੈਨੂੰ ਉਹ ਵੀ ਦੱਸੋ ਵੀ ਆਪਾਂ ਆਪਣੇ ਕੱਪੜਿਆਂ 'ਤੇ ਜਾਂ ਆਪਾਂ ਸਕਿਨ 'ਤੇ ਅਪਲਾਈ ਕਰ ਲੈਂਦੇ ਹਾਂ ਫਰੈਗਨੈਂਸ ਨੂੰ, ਵਿੱਚ ਆਪਾਂ ਜਿਵੇਂ ਇੱਕ ਰੂਮ ਫਰੈਸ਼ ਕਰਨ ਵਾਸਤੇ ਵੀ ਜਿਵੇਂ ਆਪਾਂ ਜਿਹੜੇ ਪਰਫਿਊਮ ਵਗੈਰਾ ਆਉਂਦੇ ਆ, ਉਹ ਵੀ ਤੁਹਾਡੇ ਕੋਲ ਕੋਈ ਚੀਜ਼ ਹੈਗੀ ਆ ਵੀ ਤੁਸੀਂ ਜਿਵੇਂ?
ਹਾਂਜੀ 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 ਵੀਰ ਜੀ, ਆਪਣੇ ਕੋਲੇ ਜਿਵੇਂ ਕਹਿ ਲਓ ਕਿ ਰੂਮ ਦੇ ਵਿੱਚ ਫਰੈਗਨੈਂਸ ਵਾਸਤੇ, ਰੂਮ ਦੇ ਵਿੱਚ ਫਰੈਗਨੈਂਸ ਵਾਸਤੇ ਵੀਰ ਜੀ ਇੱਕ ਪਿਓਰ ਅਗਰਬੱਤੀਆਂ ਆਉਂਦੀਆਂ ਨੇ, ਜਿਹਨੂੰ ਆਪਾਂ ਅਗਰਬੱਤੀ ਪੰਜਾਬੀ ਦੇ ਵਿੱਚ ਅਗਰਬੱਤੀ ਕਹਿ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਇਹਦੇ ਵਿੱਚ ਪਿਓਰ ਆਉਂਦੀਆਂ ਨੇ, ਪਿਓਰ ਮੀਨਜ਼ ਹੱਥ ਦੀ ਬਣੀ ਵਿਦਆਊਟ ਕੈਮੀਕਲ।
ਠੀਕ ਹੈ ਵੀਰੇ।
ਜਿਹੜੀ ਅਤਰ ਦੀ ਵੇਸਟੇਜ ਹੁੰਦੀ ਹੈ, ਉਹ ਵੇਸਟੇਜ ਤੋਂ ਜਿਹੜੀ ਉਹ ਉਹਦਾ ਮਸਾਲਾ ਤਿਆਰ ਹੁੰਦਾ ਔਰ ਉਹ ਤਿਆਰ ਹੋ ਕੇ ਉਹਨੂੰ ਇੱਕ ਸਟਿਪ ਦੇ ਉੱਤੇ ਲਾਇਆ ਜਾਂਦਾ।
ਹਾਂਜੀ। ਤਿਆਰ ਹੋ ਰਹੀ ਹੈ। ਹਾਂ। ਹੂੰ।
ਤਾਂ ਆਪਾਂ ਉਹਨੂੰ ਜਦੋਂ ਫਰੈਗਰੈਂਸ ਕਰਾਂਗੇ ਜਾਂ ਉਹਨੂੰ ਚਲਾਵਾਂਗੇ ਜਾਂ ਉਹਦਾ ਹਾਫ ਹਿੱਸਾ ਵੀ ਤੁਸੀਂ ਚਲਾ ਦੋਗੇ ਬਹੁਤ ਸਾਰੇ ਬੜੇ ਰੂਮ ਦੇ ਵਿੱਚ ਜਾਂ ਲੌਬੀ ਦੇ ਵਿੱਚ, ਉਹ ਵੀ ਉਹਦੀ ਫਰੈਗਰੈਂਸ ਔਰ ਪਿਓਰਟੀ ਨਿਕਲ ਕੇ ਆਊਗੀ ਔਰ ਬਹੁਤ ਜ਼ਿਆਦਾ ਲੌਂਗ ਲਾਸਟਿੰਗ ਔਰ ਬਹੁਤ ਜ਼ਿਆਦਾ ਫੈਲਾਅ ਵਾਲੀ ਹੋਊਗੀ।
ਇਹ ਸਾਰਿਆਂ ਨਾਲੋਂ ਵਧੀਆ, ਕਿਉਂ ਅਗਰਬੱਤੀ ਹਰ ਘਰ ਦੇ ਵਿੱਚ।
ਔਰ ਇਹਦੇ ਵਿੱਚ ਹਾਂਜੀ ਅਗਰਬੱਤੀ, ਔਰ ਇੱਕ ਇਹਦੇ ਵਿੱਚ ਲੱਕੜ ਦੇ ਟੁਕੜੇ ਬਖੂਰ ਆਉਂਦੇ ਨੇ, ਪੰਜਾਬੀ ਦੇ ਵਿੱਚ ਮੈਂ ਦੱਸਦਾ, ਲੱਕੜ ਦੇ ਟੁਕੜਾ ਟਾਈਪ ਆਉਂਦੇ ਨੇ ਜਿਹਨੂੰ ਆਪਾਂ ਬਖੂਰ ਕਹਿ ਦਿੰਦੇ ਆ।
ਹਾਂਜੀ।
ਇਹ ਜ਼ਿਆਦਾਤਰ ਅਰਬ ਕੰਟਰੀਆਂ ਦੇ ਵਿੱਚ ਯੂਜ਼ ਹੁੰਦੇ ਨੇ ਵੀਰੇ, ਜਿਹੜੇ ਅਰਬ ਕੰਟਰੀਆਂ ਦੇ ਵਿੱਚ ਅਰਬੀ ਲੋਕ ਯੂਜ਼ ਕਰਦੇ ਨੇ।
ਠੀਕ ਹੈ ਵੀਰੇ। ਹਾਂ,
ਉਹ ਵੀ ਚੀਜ਼ਾਂ ਆਪਣੇ ਇੱਥੇ ਅਵੇਲੇਬਲ ਮਿਲਣਗੀਆਂ।
ਉਹ ਜਿਵੇਂ ਉਹਨੂੰ ਥੋੜ੍ਹਾ ਅੱਗ ਦੇ ਉੱਪਰ ਰੱਖ ਕੇ ਉਹਨੂੰ।
ਹਾਂਜੀ, ਉਹ ਉਹਦੇ ਦੋ ਤਰੀਕੇ ਨੇ ਵੀਰ ਜੀ ਚਲਾਉਣ ਦੇ। ਇੱਕ ਜਿਹੜਾ ਹੈਗਾ ਬਰਨਰ ਆਉਂਦਾ ਜਿਹੜਾ ਕਿ ਹੀਟ ਹੁੰਦਾ, ਪ੍ਰੋਪਰ ਬਰਨਰ ਆਉਂਦਾ ਜਿਹੜਾ ਤੁਸੀਂ ਪਲੱਗ ਦੇ ਵਿੱਚ ਸ਼ੂ ਦੇ ਵਿੱਚ ਇਲੈਕਟ੍ਰੋਨਿਕ ਜਿਹੜਾ ਸ਼ੂ ਦੇ ਵਿੱਚ ਲਾਉਣਾ, ਉਹਦੇ ਉੱਤੇ ਫਰੈਗਰੈਂਸ ਪਾ ਦੇਣੀ ਹੈ, ਜਿਹੜੀ ਉਹਦੀ ਹਲਕੀ ਹਲਕੀ ਸਮੋਕ ਹੈ ਉਹ ਤੁਹਾਨੂੰ ਬਾਹਰ ਮਿਲੂਗੀ, ਤਾਂ ਉਹ ਤੁਹਾਡੀ ਫਰੈਗਰੈਂਸ ਹੋਊਗੀ।
ਹਾਂਜੀ। ਇਲੈਕਟ੍ਰੋਨਿਕ। ਹਾਂਜੀ। ਉਹਦੀ ਫਰੈਗਨੈਂਸ ਆਊਗੀ। ਹਾਂਜੀ।
ਹਾਂਜੀ, ਤੇ ਇੱਕ ਇਹਦਾ ਤਰੀਕਾ ਹੁੰਦਾ ਵੀਰ ਜੀ, ਮੈਜਿਕ ਕੋਲ ਆਉਂਦਾ ਜਿਹੜਾ ਆਪਾਂ ਹੁੱਕੇ ਦੇ ਉੱਪਰ ਕੋਲ ਯੂਜ਼ ਕਰਦੇ ਹਾਂ।
ਅੱਛਾ।
ਹੁੱਕਿਆਂ ਦੇ ਅੱਜ ਕੱਲ੍ਹ ਆਪਣੇ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਹੁੱਕੇ ਦੇ ਨਾਲ ਹੁੱਕਾ ਜਿਹੜੇ ਆਪਣੇ ਪੀਂਦੇ ਆ, ਉਹਦਾ ਜਿਹੜਾ ਕੋਲ ਹੈ ਮੈਜਿਕ ਕੋਲ ਕਹਿ ਦਿੰਦੇ ਆ ਉਹਨੂੰ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਉਹਨੂੰ ਉਹਦੇ ਉੱਤੇ ਉਹਨੂੰ ਜਲਾ ਕੇ ਉਹਦੇ ਉੱਤੇ ਆਪਾਂ ਉਹ ਟੁਕੜਾ ਰੱਖ ਦੇਣਾ, ਉਹਦੇ ਵਿੱਚੋਂ ਹਲਕੀ ਸਮੋਕ ਨਿਕਲੂਗੀ, ਉਹ ਜਿਹੜੀ ਸਮੋਕ ਨਿਕਲੂਗੀ ਉਹ ਤੁਹਾਡਾ ਹੀ ਫਰੈਗਰੈਂਸ ਹੈ, ਉਹ ਜਿੱਥੇ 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 ਤੱਕ ਉਹ ਜਿਹੜੀ ਫਰੈਗਰੈਂਸ ਜਾਊਗੀ ਉੱਥੇ ਉੱਥੇ ਤੱਕ ਸਾਰਾ ਫੈਲੂਗਾ।
ਉਹਦੇ ਨਾਲ ਫਰੈਗਨੈਂਸ ਫੈਲੂ। ਹਾਂਜੀ। ਠੀਕ ਆ ਵੀਰੇ। ਤੇ ਇੱਕ ਮੈਨੂੰ ਇਹਦੇ ਵਿੱਚ ਦੱਸੋ ਵੀ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਜਿਹੜੀਆਂ ਕੁਆਲਿਟੀਆਂ ਨੇ ਜਾਂ ਜਿਹੜੀਆਂ ਫਰੈਗਨੈਂਸਾਂ ਨੇ, ਕਿਹੜੀਆਂ ਕਿਹੜੀਆਂ ਨੇ ਤੁਹਾਡੇ ਕੋਲ ਅਵੇਲੇਬਲ?
ਅਵੇਲੇਬਲ ਵੀਰ ਜੀ ਬਹੁਤ ਸਾਰੀਆਂ ਫਰੈਗਰੈਂਸ ਨੇ, ਜਿਵੇਂ ਕਹਿ ਲਓ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜਾ ਟ੍ਰੈਂਡ ਹੈ, ਬਹੁਤ ਜ਼ਿਆਦਾ ਫੇਮਸ ਹੋਇਆ ਹੋਇਆ ਅਤਰ ਦੇ ਵਿੱਚ ਊਦ।
ਹੂੰ, ਹਾਂ।
ਊਦ ਦੇ ਵਿੱਚ ਆਪਣੇ ਕੋਲੇ ਊਦ ਕੀ ਹੈ, ਪਹਿਲਾਂ ਮੈਂ ਤੁਹਾਨੂੰ ਇਹ ਦੱਸੂਗਾ।
ਊਦ। ਹਾਂਜੀ।
ਬਹੁਤ ਸਾਰੇ ਵੀਰਾਂ ਨੂੰ ਇਹ ਨਹੀਂ ਪਤਾ ਕਿ ਊਦ ਹੁੰਦਾ ਕੀ ਹੈ। ਊਦ ਦਾ ਨਾਮ ਸੁਣ ਕੇ ਊਦ ਦੀ ਖੁਸ਼ਬੂ ਨਹੀਂ ਪਤਾ, ਊਦ ਦਾ ਨਾਮ ਸੁਣ ਕੇ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਯਾਰ ਊਦ ਹੀ, ਹਾਂ ਕਿਸੇ ਨੇ ਗਾਣੇ 'ਚ ਸੁਣ ਲਿਆ ਵੀ ਊਦ ਊਦ।
ਊਦ ਕੀ ਨਹੀਂ ਹੁੰਦਾ। ਹਾਂ, ਕੋਈ ਕਿਸੇ ਨੇ ਗਾਣੇ 'ਚ ਸੁਣ ਲਿਆ, ਕਿਸੇ ਨੇ ਕਿਸੇ ਤੋਂ ਸੁਣ ਲਿਆ ਵੀ ਮੈਂ ਤਾਂ ਊਦ ਚਾਹੀਦਾ ਜਾਂ।
ਹਾਂਜੀ, ਊਦ ਬਹੁਤ ਮਹਿੰਗੀ ਆਈਟਮ ਹੈ ਔਰ ਅਗਲੇ ਨੂੰ ਇਹ ਲੱਗਦਾ ਕਿ ਹਾਂ ਯਾਰ ਊਦ ਕੋਈ ਚੀਜ਼ ਹੀ ਹੋਣੀ ਆ।
ਹਾਂਜੀ।
ਮੈਂ ਤੁਹਾਨੂੰ ਇਹ ਦੱਸਦਾ ਕਿ ਊਦ ਕੀ ਹੈ। ਊਦ ਇੱਕ ਲੱਕੜ ਹੈ, ਵੁੱਡ ਹੈ, ਇੱਕ ਦਰਖਤ ਹੈ।
ਅੱਛਾ।
ਦਰਖਤ ਨੂੰ ਵੱਢ ਕੇ ਉਹਦੇ ਵਿੱਚੋਂ ਊਦ ਜਿਹੜੀ ਆ ਉਹ ਲੱਕੜ ਕੱਢੀ ਜਾਂਦੀ ਹੈ।
ਠੀਕ ਹੈ।
ਲੱਕੜ ਦੇ ਵਿੱਚੋਂ ਉਹਦਾ ਅਰਕ ਜਿਹੜਾ ਸੋਕ ਕੀਤਾ ਜਾਂਦਾ, ਅਰਕ ਕੱਢਿਆ ਜਾਂਦਾ ਅਰਕ ਹੈ ਜਿਹੜਾ, ਹਾਂਜੀ, ਉਹ ਜਿਹੜਾ ਅਰਕ ਹੈ ਉਹ ਊਦ ਹੈ।
ਫਿਰ ਉਹ ਤਿਆਰ ਹੁੰਦਾ।
ਇਹਦੇ ਵਿੱਚ ਊਦ ਬਹੁਤ ਸਾਰੇ ਕਿਸਮਾਂ ਦਾ ਆਉਂਦਾ, ਬਾਹਰਲੀਆਂ ਕੰਟਰੀਆਂ ਤੋਂ ਵੀ ਆਉਂਦਾ, ਆਪਣੇ ਜਿਹੜਾ ਇੰਡੀਆ ਦੇ ਵਿੱਚ ਅਸਾਮ 'ਚ ਪਾਇਆ ਜਾਂਦਾ ਊਦ, ਹਰ ਇੱਕ ਜਗ੍ਹਾ ਤੇ ਨਹੀਂ ਪਾਇਆ ਜਾਂਦਾ।
ਅੱਛਾ,
ਆਪਣੇ ਅਸਾਮ ਦੇ ਵਿੱਚ oud ਪਾਇਆ ਜਾਂਦਾ। ਜਿਹੜਾ oud ਹੈ, oud ਦੀ ਲੱਕੜ ਨੂੰ ਵੀ ਜਲਾਇਆ ਜਾਂਦਾ, ਉਹਦੇ ਵਿੱਚ ਵੀ ਖੁਸ਼ਬੂ ਹੁੰਦੀ ਹੈ।
ਠੀਕ ਆ ਵੀਰੇ। ਹਾਂ,
ਤੇ ਜਿਹੜਾ oud ਦਾ ਅਤਰ ਹੈ, ਉਹ ਵੀ ਲਾਇਆ ਜਾਂਦਾ। oud ਦਾ ਅਤਰ ਬਹੁਤ ਹਾਰਡ ਹੁੰਦਾ। ਜਿਵੇਂ oud ਦਾ ਅਤਰ ਇਹ ਕਹਿ ਲਓ ਕਿ ਆਹ oud ਹੈ, ਇਹ oud ਬਹੁਤ ਗਾੜਾ oud ਹੈ, ਬਹੁਤ ਬਲੈਕਨੈਸ ਤੇ ਹੁੰਦਾ ਜਿਹੜਾ oud ਹੁੰਦਾ।
ਹਾਂਜੀ, ਹੂੰ ਹੂੰ, ਹਾਂਜੀ,
ਇਹਦੀ ਫ੍ਰੈਗਰੈਂਸ ਟੋਟਲੀ ਵੁੱਡੀ ਹੁੰਦੀ ਹੈ, ਟੋਟਲੀ ਵੁੱਡੀ ਹੁੰਦੀ ਹੈ ਔਰ ਇਹਦੀ ਲਾਸਟਿੰਗ ਬਹੁਤ ਜ਼ਿਆਦਾ ਹੁੰਦੀ ਹੈ।
ਅੱਛਾ,
ਔਰ ਇਹ ਜੇ ਆਪਾਂ ਕਹਿ ਦਈਏ ਵੀ oud ਨੂੰ, oud ਬਹੁਤ ਘੱਟ ਪ੍ਰਾਈਸ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ, ਕਿਉਂਕਿ oud ਜਿਹੜਾ ਹੈਗਾ ਕਈ ਲੱਖ ਰੁਪਏ ਤੋਲੇ ਦੇ ਵਿੱਚ ਵੀ ਚਲਿਆ ਜਾਂਦਾ।
ਹੂੰ,
ਜਿਹੜੇ ਅਰਬੀ ਲੋਕ ਯੂਜ਼ ਕਰਦੇ ਨੇ, ਲੱਖ ਰੁਪਏ, 1.5 ਲੱਖ ਰੁਪਏ ਤੋਲਾ ਵੀ ਆਉਂਦਾ।
ਹਾਂਜੀ
ਲੇਕਿਨ ਉਹਦੀ ਜੇ ਆਪਾਂ ਉਹਦੀ ਘੱਟ ਤੋਂ ਘੱਟ ਵੀ ਕਿਸਮ ਦੇਖੀਏ ਤਾਂ 1500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਵਧੀਆ ਖੁਸ਼ਬੂ, ਜਿਹੜੀ ਜਿਹਨੂੰ ਕਹਿ ਦਈਏ ਵੀ ਹਾਂ ਇਹ ਪ੍ਰੋਪਰ oud ਦੀ ਖੁਸ਼ਬੂ ਆ।
ਹਾਂਜੀ। ਇੱਕ ਜਿਹੜੀ ਇਹ ਤੁਸੀਂ ਬੋਲਿਆ ਹੁਣ ਵੀ ਤੋਲੇ ਦੇ ਵਿੱਚ ਆ, ਇਹਦੀ ਜਿਹੜੀ ਕੁਆਂਟੀਟੀ ਆ ਉਹਨੂੰ ਜਿਹੜਾ ਮੇਜਰ ਕੀਤਾ ਜਾਂਦਾ ਉਹ ਕਿਹੜੇ ਤਰੀਕੇ ਨਾਲ, ਮਤਲਬ ਉਹਨੂੰ ਆਪਾਂ ਜਿਹੜੀ ਆ ਤੋਲਿਆਂ 'ਚ ਗਿਣਦੇ ਜਾਂ ml 'ਚ?
ਹਾਂਜੀ ਹਾਂਜੀ
ਜ਼ਿਆਦਾ ਤਾਂ ml ਹੁੰਦੇ ਆ, ਤੁਸੀਂ ਬੋਲਿਆ ਵੀ ਤੋਲਾ।
ਹਾਂਜੀ। ਅਸੀਂ ਅੱਜ ਜਿਹੜਾ, ਹਾਂਜੀ ਵੀਰ ਜੀ, ਜਿਵੇਂ ਤੋਲਾ ਆਪਾਂ ਕਹਿ ਦਿੰਦੇ ਆ, ਜਿਵੇਂ ਜਿਹੜਾ ਸੁਨਿਆਰਿਆਂ ਦਾ ਸੋਨੇ ਦਾ ਜਾਂ ਚਾਂਦੀ ਦਾ ਤੋਲਾ ਹੁੰਦਾ, ਉਹ 10 ਗ੍ਰਾਮ ਦਾ ਹੁੰਦਾ।
ਹੂੰ,
ਲੇਕਿਨ ਜਿਹੜਾ ਅਤਰ ਹੁੰਦਾ ਇਹ ਵੀਰ ਜੀ 10 ਗ੍ਰਾਮ ਨਹੀਂ, ਇਹ 12 ml ਹੁੰਦਾ, 12 ml 12 gram ਹੁੰਦਾ।
ml, ਹਾਂਜੀ,
ਤੇ ਇਹ 12 ml ਦੀ ਬੋਟਲ ਹੁੰਦੀ ਹੈ, ਸਟੈਂਡਰਡ ਸਾਈਜ਼ ਹੈ ਜਿਹੜਾ ਦਾ 12 ml ਦਾ ਹੁੰਦਾ। ਇਹਦੀ ਜਿਹੜੀ ਕੁਆਂਟੀਟੀ ਹੈ 12 ml ਤੋਂ ਲੈ ਕੇ 24 ml ਤੱਕ ਆਉਂਦੀ ਹੈ।
ਹੂੰ,
24 ਵੀ ਆਉਂਦੀ ਹੈ, 6 ਵੀ ਆਉਂਦੀ ਹੈ, 12 ਵੀ ਆਉਂਦੀ ਹੈ। ਜੇ ਕਿ 12 ਨੂੰ ਆਪਾਂ ਤੋਲਾ ਕਹਿੰਦੇ ਆ। ਅਸੀਂ ਜਿਹੜਾ ਇੱਥੇ ਸੇਲ ਕਰਦੇ ਆ, ਅਸੀਂ ਤੋਲੇ ਦੇ ਹਿਸਾਬ ਨਾਲ ਕਰਦੇ ਆ। ਇੱਕ ਤੋਲਾ ਲੈਣਾ, ਅੱਧਾ ਤੋਲਾ ਲੈਣਾ, ਦੋ ਤੋਲੇ ਲੈਣੇ ਨੇ, ਤਾਂ ਤੋਲੇ ਦੇ ਵਿੱਚ 12 ml ਆ ਜਾਂਦਾ, ਅੱਧੇ ਤੋਲੇ 'ਚ 6 ml ਆ ਜਾਂਦਾ, ਦੋ ਤੋਲੇ ਦੇ ਵਿੱਚ 24 ml ਆ ਜਾਂਦਾ।
ਠੀਕ ਹੈ, ਠੀਕ ਹੈ,
ਹਾਂਜੀ।
ਠੀਕ ਆ ਵੀਰੇ। ਇੱਕ ਇਹਨਾਂ ਦੀ ਲਾਸਟਿੰਗ ਕਿੰਨਾ ਕੁ ਟਾਈਮ ਦੀ ਹੁੰਦੀ ਹੈ?
ਦੇਖੋ ਵੀਰ ਜੀ, ਜਿਹੜੇ ਅਤਰ ਹੁੰਦੇ ਨੇ ਇਹਨਾਂ ਦੀ ਲਾਸਟਿੰਗ ਦਾ ਜਿਹੜਾ ਹੈਗਾ ਬਹੁਤ ਵਧੀਆ ਜਿਹੜਾ ਨਿਕਲ ਕੇ ਆਉਂਦਾ। ਜਿਵੇਂ ਆਪਾਂ ਯੂਜ਼ ਕਰਦੇ ਆ, ਜਿਹੜਾ ਪਰਫਿਊਮ ਯੂਜ਼ ਕਰਦੇ ਆ, ਉਹ ਘੱਟੋ ਘੱਟ ਵੀ 2-3 ਘੰਟੇ ਬਾਡੀ ਦੇ ਉੱਪਰ, ਆਪਣੇ ਕੱਪੜਿਆਂ ਦੇ ਉੱਪਰ ਰਹਿੰਦਾ।
ਹਾਂ,
ਲੇਕਿਨ ਜਿਹੜਾ ਅਤਰ ਹੁੰਦਾ ਘੱਟੋ ਘੱਟ ਜਿਹੜੀ ਦੀ ਫਰੈਗਰੈਂਸ ਹੁੰਦੀ ਹੈ ਜੇ ਕੁਆਲਿਟੀ ਦੇ ਵਿੱਚ ਲਾਓਗੇ। ਬਾਕੀ ਕੈਮੀਕਲ ਬੇਸ ਅੱਜ ਕੱਲ੍ਹ ਬਹੁਤ ਪੰਜਾਬ ਦੇ ਵਿੱਚ ਵਿਕਦੀਆਂ ਨੇ ਜਾਂ ਬਹੁਤ ਸੇਲ ਹੁੰਦੀਆਂ ਨੇ, 50 ਰੁਪਏ, 60 ਰੁਪਏ, 100 ਰੁਪਏ ਵੀ ਅਤਰ ਈਜ਼ੀਲੀ ਮਿਲ ਜਾਂਦਾ ਔਰ ਪੈਕਿੰਗਾਂ ਵੀ ਬਹੁਤ ਸੋਹਣੀਆਂ ਹੁੰਦੀਆਂ ਨੇ, ਅਟਰੈਕਟ ਕਰਦੀਆਂ ਨੇ ਬੰਦੇ ਨੂੰ, ਹਨਾ, ਤੇ ਉਹਦੇ ਵਿੱਚ ਇਤਰ ਵੀ ਹਾਂ।
ਆਹ ਰੌਲਾ ਤਾਂ ਕਾਫੀ ਚੱਲਦਾ। ਹਾਂਜੀ, ਹਾਂ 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 ਹਾਂ, ਮਿਲ ਹੀ ਜਾਂਦੇ ਆ। ਹਾਂਜੀ, ਫਿਰ ਉਹ ਕੈਮੀਕਲ ਬੇਸਡ ਹੋਊਗੀ ਸਾਰੀ ਚੀਜ਼।
ਲੇਕਿਨ ਉਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਆਪਾਂ ਯੂਜ਼ ਕਰਦੇ ਹਾਂ ਜਾਂ ਕਿਸੇ ਦੇ ਨਾਲ ਆਪਾਂ ਗੱਡੀ 'ਚ ਬੈਠ ਕੇ ਭੈਣ ਭਰਾਵਾਂ ਨਾਲ ਜਾਂਦੇ ਹਾਂ, ਤਾਂ ਅਗਲੇ ਦੂਜੇ ਨੂੰ ਵੀ ਹਿੱਟ ਹੁੰਦਾ ਕਿ ਯਾਰ ਇਹ ਕੀ ਲਾਈ ਬੈਠਾ, ਇਹ ਚੜ੍ਹਦਾ।
ਹੂੰ, ਕੀ ਲਾਈ ਬੈਠਾ। ਹਾਂ,
ਲੇਕਿਨ ਜਿਹੜਾ ਅਤਰ ਦੀ ਕੁਆਲਿਟੀ ਹੋਊਗੀ, ਅਤਰ ਦੀ ਪਿਓਰਟੀ ਹੋਊਗੀ, ਉਹ ਜਦੋਂ ਤੁਸੀਂ ਲਾਓਗੇ ਉਹ ਤੁਹਾਨੂੰ ਵੀ ਸਕੂਨ ਮਿਲੂਗੀ, ਤੁਹਾਡੀ ਵੀ ਰੂਹ ਨੂੰ, ਔਰ ਹਾਂਜੀ ਮਿੱਠੀ ਮਿੱਠੀ ਸਮੈਲ, ਤੁਹਾਨੂੰ ਵੀ ਰੂਹ ਨੂੰ ਸਕੂਨ ਜਿਹਾ ਮਿਲੂਗਾ, ਫਰੈਗਰੈਂਸ ਨੂੰ ਫੀਲ ਕਰੋਗੇ ਔਰ ਦੂਜਾ ਬੰਦਾ ਵੀ ਸਕੂਨ ਮਹਿਸੂਸ ਕਰੂਗਾ ਕਿ ਯਾਰ ਕਿਆ ਚੀਜ਼ ਲੱਗੀ ਹੋਈ ਹੈ।
ਹੂੰ, ਮਿੱਠੀ ਮਿੱਠੀ ਸਮੈਲ ਉਹਦਾ ਫਰੈਗਨੈਂਸ ਹੋਊਗੀ, ਸੌਰੀ। ਹਾਂਜੀ, ਹਾਂ ਹਾਂ,
ਤੇ ਇਹ ਯਾਰ ਅਤਰ ਦੀ ਜਿਹੜੀ ਕੁਆਲਿਟੀ ਹੈ ਇਹਦੇ ਵਿੱਚ ਫਰਕ ਹੁੰਦੇ ਨੇ। ਜਿਹੜੀਆਂ ਘੱਟ ਕੁਆਲਿਟੀਆਂ ਨੇ, ਮਤਲਬ ਕਹਿ ਲਓ ਵੀ 100, 150, 200 ਰੁਪਏ ਦੇ ਵਿੱਚ ਮਿਲ ਜਾਂਦੀ ਹੈ, ਉਹ ਇੰਨੀ ਜ਼ਿਆਦਾ ਉਹ ਨਹੀਂ ਹੁੰਦੀ।
ਹੂੰ,
ਜਿਹੜੀ ਅਤਰ ਨੈਚੁਰਲ ਤਰੀਕੇ ਦੇ ਨਾਲ ਜਿਹੜਾ ਕਹਿ ਦਈਏ ਆਪਾਂ ਵਧੀਆ ਕੁਆਲਿਟੀ ਕਹਿ ਦਈਏ ਜਿਹਨੂੰ ਆਪਾਂ, ਹਨਾ ਜੀ, ਉਹ 500-600 ਰੁਪਏ, 400, 500, 600 ਤੋਂ ਸਟਾਰਟ ਹੋ ਜਾਂਦੀ ਹੈ ਜਿਹੜੀ ਵਧੀਆ ਹੁੰਦੀ ਹੈ।
ਹਾਂਜੀ,
ਔਰ ਤੋਲਾ ਵੀ ਜੇ ਆਪਾਂ ਤੋਲਾ ਕਹੀਏ, ਤੋਲਾ ਥੋੜਾ ਨਹੀਂ ਹੁੰਦਾ, ਤੋਲਾ ਬਹੁਤ ਜ਼ਿਆਦਾ ਹੁੰਦਾ।
ਬਹੁਤ ਜ਼ਿਆਦਾ ਹੋ ਜਾਂਦਾ,
ਇਹਦਾ ਜੇ ਆਪਾਂ ਡੇਲੀ ਯੂਜ਼ ਵੀ ਕਰਾਂਗੇ, 3.5-4 ਮਹੀਨੇ ਬੜੇ ਆਰਾਮ ਨਾਲ ਤੋਲਾ ਕੱਢ ਜਾਂਦਾ।
ਆਰਾਮ ਨਾਲ ਨਿਕਲਣਾ, ਕਿਉਂਕਿ ਲੱਗਣਾ ਵੀ ਬਹੁਤ ਥੋੜਾ ਲੱਗਣਾ ਜਿੰਨਾ ਕੁ।
ਹਾਂਜੀ ਹਾਂਜੀ ਹਾਂਜੀ।
ਇੱਕ ਆਹ ਕੀ ਚੀਜ਼ ਆ?
ਇਹ ਵੀਰ ਜੀ ਕੌਫੀ ਹੈ, ਕਾਫੀ ਸੀਡ ਨੇ, ਵੀ ਨੇ ਕਾਫੀ ਦੇ, ਜਿਹਨੂੰ ਆਪਾਂ ਡਰਾਈ ਕਾਫੀ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਇਹ ਕੀ ਹੁੰਦਾ ਹੈ, ਇਹਨੂੰ ਆਪਾਂ ਜਦੋਂ 2-3 ਫਰੈਗਰੈਂਸ, 4 ਫਰੈਗਰੈਂਸ ਸੁੰਘ ਲੈਂਦੇ ਆ, ਸਮੈਲ ਕਰ ਲੈਂਦੇ ਆ, ਹਨਾ, ਤਾਂ ਯੂਜ਼ ਟੂ ਹੋ ਜਾਂਦਾ ਬੰਦੇ ਦਾ ਨੋਜ਼ ਜਿਹੜਾ ਹੈ, ਕਨਫਿਊਜ਼ ਹੋ ਜਾਂਦਾ।
ਹੂੰ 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 ਹੂੰ।
ਤਾਂ ਜਦੋਂ ਆਪਾਂ ਇਹ ਕਾਫੀ ਨੂੰ ਸਮੈਲ ਕਰਦੇ ਆ ਤਾਂ ਉਹ ਜਿਹੜੀ ਹੈ ਪਹਿਲਾਂ ਸਮੈਲ ਜਿਹੜੀ, ਹਾਂਜੀ ਹਾਂਜੀ, ਉਹ ਸਾਰੀ ਹਟ ਜਾਂਦੀ ਹੈ ਤੇ ਉਹ ਦੂਜੀ ਫਰੈਗਰੈਂਸ ਤੁਹਾਨੂੰ ਪਤਾ ਲੱਗ ਜਾਂਦੀ ਵੀ ਇਹ ਚੀਜ਼ ਕੀ ਹੈ।
ਹਾਂ ਹਾਂ, ਫਰੈਗਨੈਂਸ ਕਰੀ ਹੁੰਦੀ ਆ ਆਪਣੀ, ਉਹ ਚੀਜ਼ ਹਟ ਜਾਂਦੀ ਤਾਂ ਤੁਹਾਨੂੰ ਨਵੇਂ ਦੀ ਆਊਗੀ। ਹਾਂ, ਉਹ ਜ਼ਿਆਦਾਤਰ ਆਪਾਂ ਅਪਲਾਈ ਕਰੀ ਗਏ ਅਲੱਗ-ਅਲੱਗ, ਇੱਥੇ ਕਰ ਲਿਆ, ਇੱਥੇ ਕਰ ਲਿਆ, ਉਹ ਕਨਫਿਊਜ਼ ਹੋ ਜਾਂਦਾ, ਪਤਾ ਨਹੀਂ ਲੱਗਦਾ।
ਹਾਂਜੀ, ਕਹਿ ਲਓ ਕਿ ਵੀ ਇਹ ਫਰੈਗਰੈਂਸ ਨੂੰ ਬਾਕੀਆਂ ਨੂੰ ਕੱਟ ਕਰ ਦਿੰਦੀ ਹੈ, ਨੋਜ਼ ਨੂੰ ਫਰੈਸ਼ ਕਰ ਦਿੰਦੀ ਹੈ।
ਹਾਂਜੀ, ਆਪਾਂ ਮਤਲਬ ਤੁਹਾਡੇ ਕੋਲ ਕੋਈ ਕਸਟਮਰ ਆਉਂਦਾ, ਉਹਨੇ ਚੈੱਕ ਕਰਨਾ ਤਾਂ ਪਹਿਲਾਂ ਤੁਸੀਂ ਇੱਕ ਕਰਵਾਇਆ, ਉਹ ਨਹੀਂ ਪਸੰਦ ਆਇਆ ਤਾਂ ਉਹ ਪਹਿਲਾਂ ਕਾਫੀ ਨੂੰ ਕਰੂਗਾ, ਉਸ ਤੋਂ ਬਾਅਦ ਫਿਰ ਅੱਗੇ।
ਹਾਂਜੀ ਹਾਂਜੀ, ਉਹਨੂੰ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਦੀ ਫਰੈਗਰੈਂਸ ਸਮਝ ਆ ਜੂਗੀ।
ਹਾਂ। ਹੂੰ
ਕਈਆਂ ਦੀ ਹੁੰਦੀ ਹੈ 2 ਮਿੰਟ ਜਾਂ 1 ਮਿੰਟ ਦੀ ਫਰੈਗਰੈਂਸ ਬਹੁਤ ਉਹ ਕਰ ਦਿੰਦੀ ਹੈ, ਕਹਿ ਲਓ ਵੀ ਨਹੀਂ ਆਉਂਦੀ।
ਹੂੰ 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 ਹੂੰ। ਹਾਂਜੀ ਹਾਂਜੀ।
ਹਾਂਜੀ
ਮਤਲਬ ਤੁਹਾਡੀ ਜਿਹੜੀ ਇਹਦੀ ਫਰੈਗਨੈਂਸ ਆ, ਲਾਸਟਿੰਗ ਰਹੂਗੀ ਇਹਦੀ, ਉਹ 24 ਘੰਟੇ ਤੱਕ ਰਹੂਗੀ
ਵੀਰ ਜੀ, 24 ਘੰਟੇ ਤੱਕ ਡਿਪੈਂਡ ਕਰਦਾ ਹੁੰਦਾ ਐਟਮੋਸਫੇਅਰ ਦੇ ਉੱਪਰ, ਮੌਸਮ ਦੇ ਉੱਪਰ।
ਮੌਸਮ ਦੇ ਉੱਪਰ।
ਮੌਸਮ ਜਿਹੜਾ ਸਰਦੀ ਦਾ ਮੌਸਮ ਹੁੰਦਾ, ਉਹਦੇ ਵਿੱਚ ਜਿਹੜੀ ਅਤਰ ਦੀ ਜੇ ਆਪਾਂ ਕੁਆਲਿਟੀ ਵਾਲਾ ਅਤਰ ਲਾਵਾਂਗੇ, ਪਿਓਰਟੀ ਵਾਲਾ ਅਤਰ ਲਾਵਾਂਗੇ, ਤਾਂ ਉਹਦੀ ਘੱਟੋ ਘੱਟ ਵੀ 2 ਦਿਨ ਤਾਂ ਆਉਂਦੀ ਰਹਿੰਦੀ ਆ ਫਰੈਗਰੈਂਸ।
ਹੂੰ ਹੂੰ। ਤੁਸੀਂ ਗਾਰੰਟੀ ਲੈਂਦੇ ਹੋ?
ਸਰਦੀ ਦੇ ਵਿੱਚ ਗਰੰਟੀ ਆਪਾਂ ਨਹੀਂ ਲੈਂਦੇ, ਲੇਕਿਨ ਇਹ ਹੁੰਦਾ ਹੈ ਕਿ ਜਿਹੜੀ ਪ੍ਰੋਪਰ ਫਰੈਗਰੈਂਸ ਅਤਰ ਦੀ ਹੁੰਦੀ ਹੈ 8 ਘੰਟੇ ਵਧੀਆ ਕੱਢਦੀ ਹੈ, 8 ਤੋਂ 10 ਘੰਟੇ ਵਧੀਆ ਲੌਂਗ ਲਾਸਟਿੰਗ ਹੁੰਦਾ।
ਹਾਂ, ਠੀਕ ਆ। ਹਾਂ,
ਲੇਕਿਨ ਜਦੋਂ ਆਪਾਂ ਅਪਲਾਈ, ਅਸੀਂ ਕਹਿੰਦੇ ਹਾਂ, ਅਸੀਂ ਇਹ ਦੁਕਾਨ ਤੇ ਬੈਠ ਕੇ ਇਹ ਕਹਿੰਦੇ ਹਾਂ ਕਿ 8 ਘੰਟੇ ਵਧੀਆ ਨਿਕਲੂਗਾ। ਜਿਹੜੀ ਅਤਰ ਦੀ ਵਧੀਆ ਕੁਆਲਿਟੀ ਹੋਊਗੀ ਉਹ 8 ਤੋਂ 10 ਘੰਟੇ ਵੀ ਕੱਢ ਜਾਂਦੀ ਹੈ। ਕਸਟਮਰ ਕਹਿ ਦਿੰਦਾ ਕਿ ਵੀਰ ਜੀ ਇਹ ਮੇਰੇ 8 ਘੰਟੇ ਨਹੀਂ, ਇਹ ਮੇਰੇ ਤਾਂ।
ਇੱਕ ਗੱਲ ਤੇਰੀ ਇਹ ਵੀ ਮੈਨੂੰ ਚੰਗੀ ਲੱਗੀ ਆ ਵੀਰੇ, ਵੀ ਤੂੰ ਜਿਹੜੀ ਚੀਜ਼ ਆ ਉਹ ਸੱਚ ਦੱਸਦਾ, ਝੂਠ ਬੋਲ ਕੇ ਤਾਂ ਜੋ ਚੀਜ਼ ਮਰਜ਼ੀ ਵੇਚ ਦੋ, ਕਹਿ ਦੋ ਵੀ 2 ਦਿਨ ਚੱਲੂ, 3 ਦਿਨ ਰਹੂਗੀ, ਪਰ ਉਹਦਾ ਫਾਇਦਾ ਕੋਈ ਵੀ, ਇੱਕ ਵਾਰ ਚੀਜ਼ ਲਊਗਾ ਤੁਹਾਡੇ ਤੋਂ, ਦੁਬਾਰਾ ਨਹੀਂ ਆਉਣਾ ਕਿਸੇ ਨੇ।
ਹਾਂਜੀ, ਬਿਲਕੁਲ ਵੇਚ ਲਓ ਜੀ। ਹਾਂਜੀ, ਨਹੀਂ ਵੀਰ ਜੀ, ਇਹਦੇ ਵਿੱਚ ਕੋਈ ਫਾਇਦਾ, ਹਾਂਜੀ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਜਿਹੜੀ ਅਤਰ ਦੀ ਫਰੈਗਰੈਂਸ ਹੁੰਦੀ ਹੈ, ਵੱਧ ਤੋਂ ਵੱਧ ਅਸੀਂ 8 ਘੰਟੇ 10 ਘੰਟੇ ਕਹਿ ਕੇ ਦਿੰਦੇ ਹਾਂ ਕਿ 8 ਜਾਂ 10 ਘੰਟੇ ਵਧੀਆ ਖੁਸ਼ਬੂ ਰਹਿੰਦੀ ਹੈ।
ਹਾਂ,
ਲੇਕਿਨ ਕਸਟਮਰ ਆ ਕੇ ਦੱਸਦਾ ਸਾਨੂੰ, ਜਦੋਂ ਕਸਟਮਰ ਕਹਿ ਦਿੰਦਾ ਨਾ ਵੀਰ ਜੀ ਇਹ ਮੇਰੇ 2 ਦਿਨ ਵੀ ਆਉਂਦੀ ਰਹੀ ਹੈ, ਵੀਰ ਜੀ ਮੈਂ ਹੈਂਡ ਵਾਸ਼ ਕਰ ਲਏ ਸੀ ਉਹ ਤੋਂ ਬਾਅਦ ਵੀ ਆਉਂਦੀ ਰਹੀ ਹੈ।
ਉਹ ਬਾਅਦ ਚ ਵੀ ਆਈ ਜਾਂਦੀ ਆ। ਹਾਂ, ਫਿਰ ਵੀ ਆਉਂਦੀ ਰਹੀ ਆ।
ਲੇਕਿਨ ਇਸ ਤਰ੍ਹਾਂ ਦਾ ਵੀ ਹੁੰਦਾ ਕਿ ਹਾਂ ਇਹ ਫਰੈਗਰੈਂਸ 8 ਨਹੀਂ 12 ਘੰਟੇ, 15 ਘੰਟੇ, 20 ਘੰਟੇ, 24 ਘੰਟੇ ਵੀ ਘੱਟ ਜਾਂਦੀ ਹੈ।
ਜਿਹੜੀ ਆਪਣੇ ਵੱਲੋਂ ਤੁਸੀਂ ਜੋ ਚੀਜ਼ ਦੇਣੀ ਆ ਕਸਟਮਰ ਨੂੰ, ਇਮਾਨਦਾਰੀ ਨਾਲ ਸੱਚ ਬੋਲ ਕੇ ਦੇਣੀ ਆ, ਤੇ ਅਗਲੇ ਨੂੰ ਪਸੰਦ ਆਊ ਤਾਂ ਆਪੇ ਹੀ ਅਗਲੀ ਵਾਰ ਆਪਣੇ ਕੋਲ ਆਊਗਾ।
ਹਾਂਜੀ ਬਿਲਕੁਲ ਜੀ, ਬਿਲਕੁਲ। ਇਹੀ ਇਹਦੇ ਵਿੱਚ ਇਹੀ ਹੈ ਕਿ ਇੱਕ ਵਾਰ ਅਗਲਾ ਸਾਡੇ ਕੋਲੋਂ ਫਰੈਗਰੈਂਸ ਲੈ ਕੇ ਜਾਊਗਾ ਤਾਂ ਉਹਨੂੰ ਕੁਆਲਿਟੀ ਮਿਲੂਗੀ, ਪਿਓਰਟੀ ਮਿਲੂਗੀ, ਉਹਨੂੰ ਲਾਸਟਿੰਗ ਮਿਲੂਗੀ, ਨੈਕਸਟ ਟਾਈਮ ਉਹ ਤਾਂ ਹੀ ਆਊ।
ਹਾਂ, ਆਪੇ ਆਊਗਾ।
ਹਾਂਜੀ
ਤੇ ਇੱਕ ਗੱਲ ਹੋਰ ਆ ਵੀ ਜਿਹਨੇ ਕੋਈ ਜ਼ਿਆਦਾ ਆਪਣੀ ਲਗਜ਼ਰੀ ਫੀਲਿੰਗ ਲੈਣੀ ਆ ਤਾਂ ਉਹ ਅਲੱਗ ਤੋਂ ਬਾਈ ਕੋਲ ਇਹ ਬਹੁਤ ਫੈਂਸੀ ਸ਼ੀਸ਼ੀਆਂ ਰੱਖੀਆਂ ਹੋਈਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਨੇ।
ਹਾਂਜੀ
ਤੁਸੀਂ ਉਹਨਾਂ ਦੇ ਵਿੱਚ ਵੀ ਇਹਨੂੰ ਤਿਆਰ ਕਰਵਾ ਸਕਦੇ ਹੋ ਅਤਰ ਨੂੰ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਵੀ ਆਪਾਂ ਸਾਰੀਆਂ ਸ਼ੀਸ਼ੀਆਂ ਬਹੁਤ ਸੋਹਣੀਆਂ ਸੋਹਣੀਆਂ ਕੁਆਲਿਟੀ ਦੇ ਵਿੱਚ, ਬੜੀਆਂ ਡਿਜ਼ਾਈਨਿੰਗ ਦੇ ਵਿੱਚ ਰੱਖੀਆਂ ਹੋਈਆਂ ਨੇ ਬਾਈ ਕੋਲ। ਉਹ ਤੁਹਾਨੂੰ ਆਪਾਂ ਸਾਰਾ ਬਾਅਦ 'ਚ ਵੀ ਦਿਖਾਵਾਂਗੇ ਉਹਦੇ ਬਾਰੇ। ਤੇ ਹੋਰ ਵੀਰੇ ਕੋਈ ਕੁਆਲਿਟੀ? ਤੇ ਇੱਕ ਮੈਨੂੰ ਮੇਰੇ ਯਾਦ ਆ ਗਿਆ, ਜਿਵੇਂ ਬਹੁਤ ਲੋਕਾਂ ਦੀ ਚੋਇਸ ਹੁੰਦੀ ਆ, ਮੈਨੂੰ ਆਪ ਨੂੰ ਬਹੁਤ ਜ਼ਿਆਦਾ ਹੈ ਇਹ ਚੀਜ਼ ਦਾ ਵੀ ਮੇਰੀ ਕਾਰ ਦੇ ਵਿੱਚੋਂ ਫਰੈਗਨੈਂਸ ਬਹੁਤ ਜ਼ਿਆਦਾ ਸੋਹਣੀ ਆਵੇ।
ਹਾਂਜੀ ਹਾਂਜੀ
ਮੈਂ ਪਹਿਲਾਂ ਬਹੁਤ ਲੈ ਕੇ ਵੀ ਰੱਖੇ ਆ ਇਹ, ਪਰ ਉਹਨਾਂ ਦੀ ਕੋਈ ਜਿਹੜੀ ਆਉਂਦੀ ਆ ਫਰੈਗਨੈਂਸ ਕੁਛ ਨਹੀਂ ਆਉਂਦੀ।
ਹਾਂਜੀ ਹਾਂਜੀ।
ਹਾਂ
ਇਹਨੂੰ ਫਰੈਗਰੈਂਸ ਕਹਿ ਦਿੰਦੇ ਹਾਂ।
ਜੀ, ਮਤਲਬ ਮੈਂ ਬਹੁਤ ਕੰਪਨੀ ਦਾ ਲੈ ਕੇ ਰੱਖਿਆ, ਮੈਨੂੰ ਕੋਈ ਪਸੰਦ ਨਹੀਂ, ਮੈਂ ਅੱਕ ਕੇ ਹਟ ਗਿਆ ਰੱਖਣ।
ਹਾਂਜੀ ਹਾਂਜੀ
ਤੇ ਇਹ ਚੀਜ਼ ਹੋਰ ਲੋਕਾਂ ਨਾਲ ਵੀ ਹੁੰਦੀ ਹੈ ਮੇਰੇ ਵੀਰ ਭਰਾਵਾਂ ਨਾਲ, ਹਨਾ, ਜਿਨ੍ਹਾਂ ਨੂੰ ਮਤਲਬ ਇਹ ਚੀਜ਼ ਦੀ ਉਹ ਹੈਗੀ ਆ ਵੀ ਮੈਂ ਜ਼ਿਆਦਾ ਆਪਣੀ ਜਿਹੜੀ ਆ ਉਹਨੂੰ ਮੈਂ ਖੁਸ਼ਬੂਦਾਰ ਰੱਖਾਂ ਚੀਜ਼, ਉਹਦੇ ਬਾਰੇ ਮੈਨੂੰ ਦੱਸੋ।
ਹਾਂ ਹਾਂਜੀ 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 ਹਾਂਜੀ। ਉਹਦੇ ਬਾਰੇ ਵੀਰ ਜੀ ਆਪਣੇ ਕੋਲੇ ਤੋੜ ਹੈਗਾ। ਉਹਦੇ ਬਾਰੇ ਤੋੜ ਕੀ ਹੈ, ਜਿਹੜੇ ਆਮ ਤੌਰ ਤੇ ਗੱਡੀ 'ਚ ਰੱਖਣ ਵਾਲੇ ਆਉਂਦੇ ਨੇ ਜਾਂ ਕੋਈ ਲਮਕਾਉਣ ਵਾਲੇ ਆਉਂਦੇ ਨੇ ਜਾਂ ਕੁਝ ਵੀ ਆਉਂਦਾ ਹਨਾ, ਉਹ ਐਸੈਂਸ਼ੀਅਲ ਆਇਲ ਹੁੰਦੇ ਨੇ, ਕੈਮੀਕਲ ਹੁੰਦੇ ਨੇ।
ਹੂੰ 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 ਹੂੰ
ਲੇਕਿਨ ਆਪਣੇ ਕੋਲੇ ਉਹਦਾ ਤੋੜ ਕੀ ਹੈ, ਆਪਣੇ ਕੋਲੇ ਇਹ ਬੋਟਲਾਂ ਪਈਆਂ ਨੇ, ਆਪਣੇ ਕੋਲੇ ਇਹ ਬੋਟਲਾਂ ਪਈਆਂ ਨੇ।
ਅੱਛਾ,
ਇਹ ਬੋਟਲ ਵੀਰ ਜੀ ਇਹਦੇ ਵਿੱਚ ਆਪਾਂ ਅਤਰ ਫਿਲ ਕਰ ਦਾਂਗੇ।
ਦੇਖ ਕਿੰਨੀਆਂ ਸੋਹਣੀਆਂ ਉਹ ਯਾਰ ਟੰਗੀਆਂ ਹੋਈਆਂ ਵੀ ਬਹੁਤ ਸੋਹਣੀਆਂ ਲੱਗਣਗੀਆਂ ਤਾਂ ਲੈ।
ਹਾਂਜੀ
ਤੁਸੀਂ ਗੱਡੀ 'ਚ ਆਪਣੀ 'ਚ ਟੰਗਦੇ ਵੀ ਹੋ ਤਾਂ ਅਲੱਗ ਜਿਹੀ ਚੀਜ਼ ਹੈ ਇੱਕ, ਖੁਸ਼ਬੂ ਤਾਂ ਆਊਗੀ ਆਊਗੀ ਤੇ ਸੋਹਣੀ ਵੀ ਬਹੁਤ ਜ਼ਿਆਦਾ ਲੱਗੂਗੀ।
ਹਾਂਜੀ। ਇਹਦਾ ਵੀ ਵੀਰੇ ਕੀ ਹੁੰਦਾ ਕਿ ਇਹਦੇ ਵਿੱਚ ਆਪਾਂ ਅਤਰ ਫਿਲ ਕਰਕੇ ਦਵਾਂਗੇ। ਜਿਹੜੇ ਵੀ ਭਰਾ ਨੂੰ ਕੋਈ ਇਹਨਾਂ ਵਿੱਚੋਂ ਅਤਰ ਕੋਈ ਵੀ ਖੁਸ਼ਬੂ ਪਸੰਦ ਆਉਂਦੀ ਹੈ ਤਾਂ ਆਪਾਂ ਉਹਨੂੰ ਇਹਦੇ ਵਿੱਚ ਫਿਲ ਕਰ ਦਾਂਗੇ। ਇਹਦੇ ਵਿੱਚ ਫਿਲ ਕਰਨ ਦੇ ਨਾਲ ਕੀ ਹੈ, ਇਹ ਜਿਹੜੀ ਉਹਦੇ ਉੱਪਰ ਹੈ ਇਹ ਲੱਕੜ ਹੈ, ਇਹ ਵੁੱਡ ਹੈ।
ਹਾਂਜੀ।
ਜਦੋਂ ਇਹ ਆਪਾਂ ਹੈਂਗ ਕਰ ਦੇਣੀ ਆ ਨਾ, ਇਹ ਜਦੋਂ ਗੱਡੀ ਨੇ ਜੰਪ ਕਰਨਾ ਤਾਂ ਇਹਦੇ ਡਾਟੇ ਨੂੰ ਫਰੈਗਰੈਂਸ ਨੇ ਲੱਗ ਜਾਣਾ, ਤਾਂ ਉਹ ਤੁਹਾਨੂੰ ਬਾਹਰ ਦਊਗੀ।
ਉਹ ਇਹਦੇ ਨਾਲ ਆ ਕੇ ਟੱਚ ਹੋਈ ਜਾਊਗੀ। ਹਾਂ
ਇਹਦਾ ਨੈਚੁਰਲ ਤਰੀਕਾ ਜਿਹੜਾ ਅਤਰ ਇਹਦੇ ਵਿੱਚ ਆਪਾਂ ਫਿਲ ਕਰਨਾ, ਨਾ ਕਿ ਕੋਈ ਆਇਲ, ਨਾ ਕੋਈ ਐਸੈਂਸ਼ੀਅਲ ਆਇਲ ਯੂਜ਼ ਨਹੀਂ ਕਰਨਾ, ਆਪਾਂ ਨੇ ਅਤਰ ਯੂਜ਼ ਕਰਨਾ।
ਹਾਂਜੀ ਹਾਂਜੀ।
ਜਿਹੜਾ ਵੀ ਜਿਹਨੂੰ ਵੀ ਭਰਾ ਨੂੰ ਪਸੰਦ ਹੋਊਗਾ ਉਹ ਇਹਦੇ ਵਿੱਚ ਪਾ ਕੇ ਇਹਨੂੰ ਗੱਡੀ ਦੇ ਵਿੱਚ ਹੈਂਗ ਕਰ ਲਵੇ। ਜਿੰਨਾ ਤੱਕ ਇਹ ਜਦੋਂ ਗੱਡੀ ਜੰਪ ਕਰੂਗੀ ਤਾਂ ਇਹਦਾ ਡਾਟਾ ਗਿੱਲਾ ਹੋਈ ਜਾਊਗਾ, ਤਾਂ ਫਰੈਗਰੈਂਸ ਇਹਦੀ ਬਾਹਰ ਆਪਾਂ ਨੂੰ ਮਿਲ ਜਾਊਗੀ।
ਫਰੈਗਨੈਂਸ ਦਊਗੀ। ਹਾਂ ਠੀਕ ਆ ਵੀਰੇ।
ਹਾਂਜੀ।
ਤੇ ਹੋਰ ਕੋਈ ਚੀਜ਼ ਤੁਸੀਂ ਮਤਲਬ ਜਾਣਕਾਰੀ ਦੇਣੀ ਚਾਹੁੰਦੇ ਹੋਵੋ ਕਸਟਮਰ ਨੂੰ?
ਜਾਣਕਾਰੀ ਵੀਰੇ ਇਹੀ ਹੈ ਕਿ ਜਿਹੜੀ ਅਤਰ ਦੀ ਕੁਆਲਿਟੀ ਹੈ, ਜਾਣਕਾਰੀ ਇਹੀ ਆਪਾਂ ਦਵਾਂਗੇ ਕਿ ਅਤਰ ਦੀ ਜਿਹੜੀ ਕੁਆਲਿਟੀ ਹੈ, ਇਹ ਕੁਆਲਿਟੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਦੁਕਾਨਾਂ ਜਾਂ ਸ਼ਾਪਸ ਖੁੱਲ੍ਹ ਗਈਆਂ ਨੇ ਕਿ ਇਤਰ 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 ਵੇਚੀ ਜਾ ਰਹੇ ਨੇ, ਲੇਕਿਨ ਕੁਆਲਿਟੀ ਕੋਈ ਕੋਈ ਵੇਚਦਾ।
ਹੂੰ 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 ਝੂਠ ਤੂਫਾਨ ਵੇਚਦੇ ਆ, ਝੂਠ ਵਿਕਦਾ।
ਹਾਂਜੀ, ਲੇਕਿਨ ਕੁਆਲਿਟੀ ਕੋਈ ਕੋਈ ਵੇਚਦਾ।
ਹਾਂ
ਜਿਹੜੀ ਕੁਆਲਿਟੀ ਹੈ ਵੀਰ ਜੀ, ਉਹ ਕਹਿ ਲਓ ਕਿ ਸਿੰਥੈਟਿਕ ਹੁੰਦੇ ਨੇ, ਕੈਮੀਕਲ ਬੇਸ ਹੁੰਦੇ ਨੇ, ਪਰ ਬਹੁਤ ਘੱਟ ਹੁੰਦੇ ਨੇ, ਬਹੁਤ ਘੱਟ। ਜਿਹਨੂੰ ਆਪਾਂ ਕਹਿ ਦਈਏ ਕੈਮੀਕਲ ਵਾਲੇ ਨੂੰ, ਉਹਦੀ ਪਿਓਰਟੀ ਜ਼ਿਆਦਾ ਹੁੰਦੀ ਹੈ, ਮਜ਼ੇਦਾਰੀ ਜ਼ਿਆਦਾ ਹੁੰਦੀ ਹੈ, ਲਜ਼ਤ ਜ਼ਿਆਦਾ ਹੁੰਦੀ ਹੈ, ਸਕੂਨ ਮਿਲਦਾ ਆਪਣੀ ਰੂਹ ਨੂੰ, ਸਕੂਨ ਮਿਲਦਾ ਆਪਣੇ, ਹੈ ਨਾ, ਆਪਾਂ ਨੂੰ ਫਰੈਸ਼ਨੈਸ ਫੀਲ ਹੁੰਦੀ ਹੈ ਤੇ ਦੂਜੇ ਨੂੰ ਵੀ ਫਰੈਸ਼ਨੈਸ ਫੀਲ ਹੁੰਦੀ ਹੈ।
ਹੂੰ ਹਾਂਜੀ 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 ਹਾਂ
ਬਸ ਇਹੀ ਕਹਿਣਾ ਚਾਹੂੰਗਾ ਕਿ ਇਹਦੀ ਕੁਆਲਿਟੀ ਨੂੰ ਪਹਿਚਾਣੋ ਵੀ ਕੁਆਲਿਟੀ ਕਿਹੜੀ ਹੈ, ਵੀ ਕਿਹੜੀ ਚੀਜ਼ ਵਧੀਆ ਹੈ।
ਹਾਂ, ਠੀਕ ਆ ਵੀਰੇ। ਸੋ ਦੋਸਤੋ, ਜਿੰਨੇ ਵੀ ਮਲੇਰਕੋਟਲੇ ਦੇ ਨੇੜੇ ਤੇੜੇ ਦੇ ਮੇਰੇ ਸੱਜਣ ਮਿੱਤਰ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰ ਬਾਈ ਕੋਲ ਵਿਜ਼ਿਟ ਜ਼ਰੂਰ ਕਰਕੇ ਜਾਇਓ। ਤੁਹਾਨੂੰ ਚੀਜ਼ ਵਧੀਆ ਲੱਗੂ ਤਾਂ ਲਿਓ, ਪਰ ਇੱਕ ਵਾਰ ਗੇੜਾ ਜ਼ਰੂਰ ਮਾਰ ਕੇ ਜਾਇਓ। ਬਾਈ ਦੀ ਡੀਲਿੰਗ ਤਾਂ ਵਧੀਆ ਹੈਗੀ ਹੈਗੀ, ਤੇ ਇਹਨਾਂ ਕੋਲ ਹਰ ਚੀਜ਼ ਦੀ ਕੁਆਲਿਟੀ ਤੁਹਾਨੂੰ ਮਿਲੂਗੀ। ਕੋਈ ਤੁਹਾਨੂੰ ਗਲਤ ਚੀਜ਼ ਨਹੀਂ ਦਊਗਾ, ਜੋ ਚੀਜ਼ ਕਹਿ ਕੇ ਦਊਗਾ ਉਹ ਚੀਜ਼ ਨਿਕਲੂਗੀ। ਬਾਕੀ ਜਿਹੜੇ ਮੇਰੇ ਸੱਜਣ ਮਿੱਤਰ ਦੂਰ ਦਰਾਡੇ ਤੋਂ ਨੇ ਜਾਂ ਕੋਈ ਕਿਸੇ ਫੋਰਨ ਕੰਟਰੀ ਦੇ ਵਿੱਚ ਬੈਠੇ ਆ, ਉਹ ਇਹਨਾਂ ਤੋਂ ਆਨਲਾਈਨ ਆਰਡਰ ਕਰਵਾ ਸਕਦੇ ਆ। ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਵੀ ਸਾਨੂੰ ਜਿਹੜੀ ਫਰੈਗਨੈਂਸ ਆ ਉਹ ਕਿਹੜੀ ਚਾਹੀਦੀ ਆ, ਉਹ ਤੁਹਾਨੂੰ ਇਹ ਅਵੇਲੇਬਲ ਕਰਵਾ ਕੇ ਦੇਣਗੇ, ਤੁਹਾਨੂੰ ਆਨਲਾਈਨ ਡਿਲੀਵਰੀ ਕਰਕੇ ਦੇਣਗੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਵਾਰ ਬਾਈ ਨੂੰ ਮੌਕਾ ਦਿਓ। ਇਹਨੇ ਆਪਣੀ ਮਿਹਨਤ ਨਾਲ ਆਪਣੀ ਸ਼ਾਪ ਨੂੰ ਤਿਆਰ ਕੀਤਾ, ਇਹਦੇ ਵੀ ਸੁਪਨੇ ਆ, ਇਹਨੂੰ ਆਪਾਂ ਹੌਸਲਾ ਦਈਏ। ਇਹਦੀ ਤੁਹਾਨੂੰ ਕੁਆਲਿਟੀ ਮਿਲੂਗੀ ਤੇ ਬਹੁਤ ਜੈਨੂਅਨ ਜਿਹੇ ਰੇਟ ਹੋਣਗੇ। ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਰੇਟ ਬਹੁਤ ਜ਼ਿਆਦਾ ਹੋਣਗੇ, ਰੇਟ ਵੀ ਬਹੁਤ ਜੈਨੂਅਨ ਨੇ, ਮਤਲਬ ਆਮ ਬੰਦਾ ਵੀ ਇਹਨਾਂ ਨੂੰ ਅਫੋਰਡ ਕਰ ਸਕਦਾ। ਸੋ ਸਾਰਿਆਂ ਨੂੰ ਫੇਰ ਮੈਂ ਬੇਨਤੀ ਕਰਦਾ ਵੀ ਇੱਕ ਵਾਰ ਜ਼ਰੂਰ ਇੱਕ ਵਾਰ ਇੱਥੇ ਇਹਨਾਂ ਕੋਲ ਵਿਜ਼ਿਟ ਕਰਕੇ ਜਾਇਓ, ਗੇੜਾ ਮਾਰ ਕੇ ਜਾਇਓ। ਸਮਾਨ ਤੁਹਾਨੂੰ ਹਰ ਤਰੀਕੇ ਦਾ ਇੱਥੇ ਮਿਲੂਗਾ ਬਾਈ ਕੋਲ। ਵੀਰੇ, ਇੱਕ ਵਾਰੀ ਨਾ ਲੋਕੇਸ਼ਨ ਦੱਸ ਦਿਓ ਵੀ ਲੋਕੇਸ਼ਨ ਕੀ ਆ।
ਹਾਂਜੀ ਵੀਰੇ, ਲੋਕੇਸ਼ਨ ਜਿਹੜੀ ਆਪਣੀ ਹੈਗੀ ਆ ਮਲੇਰਕੋਟਲਾ ਜਰਗ ਚੌਂਕ, ਜਰਗ ਚੌਂਕ ਨੀਅਰ ਭਾਰਤ ਬੇਕਰੀ।
ਹਾਂਜੀ, ਠੀਕ ਹੈ ਵੀਰੇ।
ਜਰਗ ਚੌਂਕ ਤੋਂ ਜਦੋਂ ਆਪਾਂ ਖੰਨੇ ਵੱਲ ਨੂੰ ਜਾਂਦੇ ਹਾਂ, ਜਰਗ ਚੌਂਕ ਤੋਂ 10 ਕੁ ਦੁਕਾਨਾਂ ਛੱਡ ਕੇ ਜਿਹੜੀ ਹੈ ਆਪਣੀ ਦੁਕਾਨ ਆ ਜਾਂਦੀ ਹੈ।
ਇਹ ਜਿਹੜਾ ਰਾਸਤਾ ਅੱਗੇ ਜਮਾਲਪੁਰ ਨੂੰ ਉਤਰਦਾ,
ਇਹ ਜਿਹੜਾ ਵੀਰੇ ਜਰਗ ਚੌਂਕ ਤੋਂ khanna road ਤੋਂ ਜਮਾਲਪੁਰ ਨੂੰ ਜਿਹੜਾ ਰਸਤਾ ਜਾਂਦਾ, ਕੋਨੇ ਦੇ ਉੱਪਰ ਰੋਡ ਦੇ ਉੱਪਰ ਹੀ ਆਪਣੀ ਜਿਹੜੀ ਹੈ ਇਹ ਸ਼ਾਪ ਹੈ।
ਜੇ ਤੁਸੀਂ ਨਾ ਖੰਨੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਕਿਸੇ ਨੂੰ ਕੁਝ ਵੀ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਖੰਨੇ ਵਾਲੀ ਸਾਈਡ ਤੋਂ ਜਰਗ ਚੌਂਕ ਦੇ ਵਿੱਚ ਐਂਟਰ ਹੋਵੋਗੇ ਤਾਂ ਬਾਈ ਦੀ ਬਿਲਕੁਲ ਸਾਹਮਣੇ ਸ਼ਾਪ ਆ। ਜਰਗ ਚੌਂਕ ਤੋਂ ਥੋੜਾ ਪਿੱਛੇ ਜਿੱਥੋਂ ਤੋਂ ਦੁਕਾਨਾਂ ਸਟਾਰਟਿੰਗ ਹੁੰਦੀਆਂ ਨੇ, ਬਿਲਕੁਲ ਟੱਕਰ ਦੇ ਵਿੱਚ ਦੁਕਾਨ ਆ ਬਾਈ ਦੀ। ਤੇ ਜ਼ਰੂਰ ਬਾਈ ਕੋਲ ਇੱਕ ਵਾਰ ਪਹੁੰਚਿਓ, ਨੰਬਰ ਸਕਰੀਨ ਤੇ ਨੇ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਕੋਈ ਵੀ ਆਰਡਰ ਕਰਨਾ ਤਾਂ ਬਾਈ ਨੂੰ ਫੋਨ ਕਰਕੇ ਕਰ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ। ਜੇ ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਜ਼ਰੂਰ ਕਰ ਦਿਓ। ਜੇ ਤੁਹਾਡਾ ਕੋਈ ਸੁਝਾਅ ਤਾਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਦਿਓ। ਧੰਨਵਾਦ ਜੀ।